ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਯਾਤਰਾਵਾਂ ਜੈ ਜੈਕਾਰ ਕਰੇ ਸਭ ਕੋਈ ਜੈ ਜੈਕਾਰ ਕਰੇ ਸਭ ਕੋਈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਗੰਮੀ ਜੋਤ ਨੇ ਜੈਸਵੀ ਧਰਤੀ ਉੱਤੇ ਚਰਨ ਪਾਏ ਉਸ ਥਾਂ ਕਨਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ। ਸਾਲ 1663 ਈਸਵੀ ਦੇ ਛੇਕਰਲੇ ਮਹੀਨੇ ਵਿੱਚ ਜਦੋਂ ਸਰਦਰਤ ਸ਼ੁਰੂ ਹੋ ਰਹੀ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਤਵਾਦ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ। ਇਸ ਯਾਤਰਾ ਕੇਵਲ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੇਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰ ਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ ਮਾਰਵਾਦੀ ਜੰਜਾਲ ਤੋਂ ਲੋਕਾਂ ਨੂੰ ਬਚਾਉਣ ਸਭ ਨੂੰ ਸਾਂਝੇਵਾਲ ਦਾ ਹੁੱਕਾ ਦੇਣ ਕਿਰਤ ਦੀ ਮਹਾਨ ਮਹਾਨਤਾ ਸਮਝਾਉਣ ਵੰਡ ਸ਼ਗੰਡ ਦੀ ਪ੍ਰੇਰਣਾ ਦੇਣ ਨਾਮ ਜਪਣ ਦੀ ਦਾਤ ਵਕਸ਼ਣ ਅਤੇ ਦਿਲ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦੇ ਆਂ ਕੀ ਗੁਰੂ ਜੀ ਨਾਲ ਸ਼੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਲਾਪ ਹੋਇਆ ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ ਉੱਥੋਂ ਗੁਰੂ ਜੀ ਭਰਤਪੁਰ ਤੋਂ ਕਨੌਲੀ ਹੁੰਦੇ ਕੋਏ ਰੋਪੜ ਜਿੱਥੇ ਹੁਣ ਗੁਰਦੁਆਰਾ ਸਦਾ ਵਰਤ ਸਾਹਿਬ ਸਥਿਤ ਹੈ ਫੇਰ ਦਮਨ ਮਾਜਰਾ ਪੂਰ ਮਾਜਰਾ ਦੁਗਰੀ ਕੁਰਾਲੀ ਹੁੰਦੇ ਘੜਵਾ ਇੱਕ ਬਾਗ ਵਿੱਚ ਡੇਰੇ ਲਾਏ ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੋਭਤ ਹਨ ਇਨ੍ਹਾਂ ਥਾਵਾਂ ਤੇ ਹਰ ਪਿੰਡ ਹਰ ਗਲੀ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ ਨੰਦਪੁਰ ਵਿੱਚ ਹੜ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਾਇਆ ਤੇ ਨਦੀ ਦਾ ਰੁੱਖ ਮੜਵਾ ਦਿੱਤਾ ਉੱਥੋਂ ਆਪ ਜੀ ਰੈਲੋਂ ਪਹੁੰਚੇ ਤੇ ਫਿਰ ਪਿੰਡ ਬਿਹੜ ਨੂੰ ਵੀ ਹੜ ਦੀ ਮਾਰ ਤੋਂ ਬਚਾਇਆ ਤੇ ਮੁਕਾਰੋਂਪੁਰ ਦਾਦੂ ਮਾਜਰਾ ਪਗੜਾ ਭਗੜਾਨਾ ਆਕਲ ਹੁੰਦੇ ਹੋਏ 9 ਲੱਖੇ ਬਿਹੜ ਨੂੰ ਪੁੱਜੇ ਜਿੱਥੇ ਇੱਕ ਬੰਜਾਰੇ ਨੇ ਆਪ ਨੂੰ 9 ਟਕੇ ਭੇਟ ਕੀਤੇ ਅਤੇ ਕਿਹਾ ਇਹ ਤੁਸ ਜਹੀ ਪੇਟਾ ਹੈ ਗੁਰੂ ਜੀ ਨੇ فرمایا ਇਹ 9 ਟਕੇ ਨਹੀਂ ਸਗੋਂ 9 ਲੱਖ ਦੇ ਸਮਾਨ ਹਨ ਇਸ ਲਈ ਉਸ ਪਿੰਡ ਦਾ ਨਾਮ 9 ਲੱਖਾ ਪੈ ਗਿਆ ਇਥੋਂ ਗੁਰੂ ਜੀ ਟਹਿਲਪੁਰਾ ਹੁੰਦੇ ਹੋਏ ਸੈਫਾਵਾਦ ਜਿਸ ਨੂੰ ਹੁਣ ਬਹਾਦਰਗੜ੍ਹ ਕਹਿੰਦੇ ਹਨ ਪਹੁੰਚੇ ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਲ ਬਾਂਡੀ ਲੈਣ ਆਇਆ ਸੈਫਾਵਾਦ ਤੋਂ ਗੁਰੂ ਜੀ ਪੰਡ ਲਹਿਲ ਅਜੋਕਾ ਪਟਿਆਲਿਆ ਦਾ ਗੁਰਦੁਆਰਾ ਦੁਖਨਿਵਾਰਨ ਸਹਿਬ ਆਲੂ ਅਰਕ ਸੰਗਰੂਰ ਨੇੜੇ ਪਿੰਡ ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਹਿਬ ਸਹੋਬਤ ਹਨ ਇੱਥੋਂ ਗੁਰੂ ਜੀ ਮੂਲੋਵਾਲ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ ਹੁਣ ਇਹ ਪਾਣੀ ਮਿੱਠਾ ਨਿਕਲਿਆ ਗੁਰੂ ਜੀ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ ਇੱਥੋਂ ਗੁਰੂ ਜੀ ਨੇ ਸੇਖਾਂ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਕਾਰਿਆ ਤੇ ਫੇਰ ਕੱਟੂ ਪੈਣੀ ਫਰਵਾਹੀ ਤੋਂ ਹੰਢਾਇਆ ਪਹੁੰਚੇ ਇਸ ਜਗ੍ਹਾ ਉਸ ਸਮੇਂ ਟਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ਖੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਲਾਜ ਲਈ ਅਸੀਸ ਦਿੱਤੀ ਇੱਥੋਂ ਗੁਰੂ ਜੀ ਧੌਲੇ ਵੱਲ ਚੱਲ ਪਏ ਧੌਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ ਗੁਰੂ ਜੀ ਸੋਹੀਵਾਲ ਢਾਵ ਹੁੰਦੇ ਹੋਏ ਭੁੰਦਰ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਸੋਹਬਤ ਹੈ ਉੱਥੋਂ ਤਪਾ ਤੇ ਫੇਰ ਰੱਲੇ ਤੋਂ ਬਾਹਰ-ਬਾਹ ਡੇਰਾ ਕੀਤਾ ਕਹਿੰਦੇ ਹਨ ਉੱਥੋਂ ਉੱਥੇ ਹੀ ਸੁਲਤਾਨੀਏ ਦਾ ਪ੍ਰਤੀਜਾ ਜੋਗਾ ਮਸਤ ਰਹਿੰਦਾ ਸੀ ਗੁਰੂ ਜੀ ਨੇ ਬਚਨ ਕੀਤਾ ਜੋਗਾ ਆਪਣੇ ਯੋਗਾ ਭਾਵ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ ਗੁਰੂ ਜੀ ਦੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਹੀ ਪਾਸ ਆਪ ਜੀ ਦੇ ਪਾਸ ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਇੱਥੇ ਨਗਰ ਵਸਾ ਲਓ ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ ਅੱਜ ਕੱਲ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ ਜਿਸ ਨੂੰ ਯੋਗਾ ਰਲਾਵੀ ਕਿਹਾ ਜਾਂਦਾ ਹੈ ਜੋਕੇ ਨੂੰ ਬਾਰ ਦੇ ਕੇ ਗੁਰੂ ਜੀ ਪਹਾੜ ਨਗਰ ਆਏ ਜਿੱਤੇ ਪਿੰਡ ਪੁੰਦਰ ਦੀ ਸਾਰੀ ਬਸੋਂ ਦਰਸ਼ਨਾਂ ਲਈ ਆਈ ਪਹਾੜ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾਂ ਨਗਰ اٹਕ ਗਏ ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਰੰਧਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਆ ਮਿਲੀ ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਇਥੇ ਹੀ ਭੀਖੀ ਦਾ ਚੌਧਰੀ ਦੇਸੂ ਜੋ ਕੇ ਧਰਮ ਛੱਡ ਕੇ ਸਰਾ ਅਨਸਾਰ ਚੱਲਣ ਲੱਗ ਪਿਆ ਸੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ Hindu ਭਰਾਮਣ ਨਾਲ ਨਿਆ ਕਰਨ ਦੀ ਸਿੱਖਿਆ ਦਿੱਤੀ ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆਂ ਦੇ ਸਿੱਖ ਭਾਈ ਮੁਗਲੋਂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਜੁੱਧ ਵਿੱਚ ਭਾਗ ਲਿਆ ਸੀ ਅਤੇ ਹੁਣ ਆਪਣੇ ਅੰਤਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੇ ਪੰਡਤ ਤਹਿਲੂਆ ਤਹਿਲੂ ਜਾਪ ਉਹ ਜੇ ਦੱਸਿਆ ਜਾਂਦਾ ਹੈ ਇੱਥੇ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦਿਆਂ ਅਸ ਅਵਸਥਾਾਂ ਵਿੱਚੋਂ ਉੱਚਾ ਹੋਣ ਦਾ ਵੱਲ ਦੱਸਿਆ ਗੁਰੂ ਜੀ ਸਮਾਣਾ ਸ਼ਾਹਪੁਰ ਦੇ ਲਾਗਲੇ ਪਿੰਡ ਵਿੱਚ ਬਖਸ਼ਿਸ਼ਾਂ ਕਰਦੇ ਵਾਲੀ ਸ਼ੇਰ ਕਲਾ ਪੁੱਜੇ ਇਹ ਪਿੰਡ ਧੀਆਂ ਦੇ ਵਪਾਰ ਲਈ ਪ੍ਰਚਲਿਤ ਸੀ ਗੁਰੂ ਜੀ ਨੇ ਲੋਕਾਂ ਨੂੰ ਜਿਹਾ ਕਰਨ ਤੋਂ ਵਰਜਿਆ ਬੱਚੀਆਂ ਨੂੰ ਸਤਕਾਰ ਨਾਲ ਵਿਆਹਣ ਦਾ ਉਪਦੇਸ਼ ਦਿੱਤਾ ਇਥੋਂ ਆਪ ਜੀ ਖਿਆਲਾਂ ਖਾਣ ਪਿੰਡ ਮੌੜ ਡੈਕ ਸਭੋ ਕੀ ਤਲਵੰਡੀ ਵਰਾ ਬਸ ਸੂਆਣਾ ਤੇ ਦਰਿਆ ਸਰਸਵਤੀ ਦਾ ਪੱਤਨ ਪਾਰ ਕਰਕੇ ਤਤ ਦੀਆਂ ਰੂਹਾਂ ਨੂੰ ਛਾਰਨ ਲਈ ਤਪ ਧਾਨ ਵੱਲ ਚਲੇ ਗਏ ਤਮ ਧਾਨ ਜਿੱਥੇ ਹੁਣ ਗੁਰਦੁਆਰਾ ਤਮ ਧਾਨ ਸਾਹਿਬ ਸਿਵਾਇ ਮਾਨ ਹਨ ਇੱਥੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇ ਸਿਪਾਹੀਆਂ ਨੇ ਬੰਦੀ ਬਣਾ ਲਿਆ ਦਿੱਲੀ ਲਿਜਾਇਆ ਗਿਆ ਇਸੇ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਜੁਮਲਾ ਅਦੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਸੀ ਜੋ ਅਸਫਲ ਰਿਹਾ ਸੀ ਅਸਾਮ ਉੱਤੇ ਹਮਲਾ ਮੌਤ ਸਹੇੜਨ ਤੋਂ ਘੱਟ ਨਹੀਂ ਸੀ ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਦਦ ਲੈਣ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪ੍ਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਰਾ ਸਿੰਘ ਨੇ ਅਰੰਗ ਜੇ ਵਾਗੇ ਗੁਰੂ ਜੀ ਨੂੰ ਰਹਾ ਕਰਨ ਦੀ ਬੇਨਤੀ ਕੀਤੀ ਗੁਰੂ ਸਾਹਿਬ ਜੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ ਆਪ ਮਥਰਾ ਆਗਰਾ ਪਿਤਾਵਾ ਕਾਂਪੂਰ ਲਖਨਊ ਸਤੇਪੁਰ ਆਦ ਸ਼ਹਿਰਾਂ ਵਿਚੋਂ ਦੀ ਹੁੰਦੇ ਹੋਏ ਅਲਾਹਾਬਾਦ ਪਹੁੰਚੇ ਤੇ ਇੱਥੇ ਕੁਝ ਸਮਾ ਰਹੇ ਜਿੱਥੇ ਅਦਿਕਲ ਗੁਰਦੁਆਰਾ ਸਾਹਿਬ ਸਥਿਤ ਹੈ ਅਲਾਹਾਬਾਦ ਦੇ ਪਿੱਛੇ ਮਿਰਜ਼ਾਪੁਰ ਹੁੰਦੇ ਹੋਏ ਸ੍ਰੀ ਗੁਰੂ ਕੇਗਬਾਦਰ ਜੀ ਬਨਾਰਸ ਪਹੁੰਚੇ ਜਿੱਥੇ ਉਹ ਹਫ਼ਤੋਂ ਹਫ਼ਤੇ ਰਹੇ ਇੱਥੇ ਯਾਦਗਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੋਭਿਤ ਹੈ ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ ਬੜੀ ਸੰਗਤ ਸਾਹਿਬ ਹੈ ਬਨਾਰਸ ਤੋਂ ਗੁਰੂ ਜੀ ਸਾਸਾਰਾਮ ਗਏ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪਚਾਰਕ ਚਾਚਾ ਫੱਗੂਮਾਲ ਰਹਿੰਦਾ ਸੀ ਸਾਸਾਰਾਮ ਸ਼ਹਿਰ ਵਿੱਚ ਅੱਜ ਕੱਲ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ ਨੇ ਸਾਸਾਰਾਮ ਤੋਂ ਬੋਧ ਗਿਆ ਜੋ ਕਿ ਬੁੱਧ ਤੇ ਹਿੰਦੂ ਦਾ ਹਮਲਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਇੱਥੇ ਮਾਤਾ ਗੁਜਰੀ ਜੀ ਤੇ ਪਰਿਵਾਰ ਤੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਤੇ ਭਰਾਤਾ ਕ੍ਰਿਪਾਲ ਚੰਦ ਜੀ ਆਦ ਨੂੰ ਇੱਥੇ ਹੀ ਛੱਡ ਕੇ ਢਾਕਾਵਲ ਚਲੇ ਗਏ ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸ ਇਸੇ ਸਥਾਨ ਤੇ ਬਾਲਕ ਗੋਵਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ੍ਰੀ ਗੁਰੂ ਦਸ਼ਮੇਸ਼ ਗੁਰੂ ਗੋਵਿੰਦ ਸਿੰਘ ਸਾਹਿਬ ਜੀ ਕਹਾਏ ਅਸਾਮ ਵੱਲ ਜਾਂਦੇ ਹੋਏ ਰਾਜਾ ਰਾਮ ਸਿੰਘ ਜੀ ਵੀ ਪਟਨਾ ਵਿਕੇ ਹੀ ਨੌਵੇਂ ਪਾਤਸ਼ਾਹ ਨੂੰ ਮਿਲਿਆ ਉਸ ਨੇ ਗੁਰੂ ਜੀ ਨੂੰ ਨਾਲ ਚੱਲਣ ਦੀ ਬੇਨਤੀ ਕੀਤੀ ਜਿਸ ਪਿੱਛੋਂ ਆਪ ઠાਕੇ ਵੱਲ ਜਾਣ ਲਈ ਬਾੜ ਨਗਰ ਪਹੁੰਚੇ ਨਮੇ ਇੱਥੇ ਗੁਰੂ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹੈ ਇੱਥੇ ਇੱਕ ਪ੍ਰਾਣਾ ਮੰਝਾ ਵੀ ਹੈ ਜਿਸ ਉੱਤੇ ਗੁਰੂ ਜੀ ਆਰਾਮ ਕਰਿਆ ਕਰਦੇ ਸਨ ਮੰਘੇਰੂ ਮੰਘੇਰ ਤੋਂ ਭਾਗਲਪੁਰ ਹੁੰਦੇ ਹੋਏ ਗੁਰੂ ਜੀ ਕਨਕਟ ਨਗਰ ਪਹੁੰਚੇ ਅਤੇ ਉਹ ਸੋ ਅੱਗੇ ਰਾਜ ਮਹਿਲ ਪੁੱਜੇ ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਦਿਨ ਰਾਜ ਮਹਿਲ ਘਰੇ ਇੱਥੇ ਗੁਰੂ ਜੀ ਮਾਲਦਾ ਮੁਰਸਦਾਬਾਦ ਆਦ ਹੁੰਦੇ ਹੋਏ ਟਾਕਾ ਪਹੁੰਚੇ ਟਾਕਾ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਗਏ ਤੇ ਬਰੀ ਪਹੁੰਚੇ ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦਮਿਆ ਸਨਾਵਾ ਵਿੱਚ ਬੜਾ ਕਮਸ਼ਾਨਯੋਤ ਹੋ ਚੁੱਕਾ ਸੀ ਜਿਸ ਅਪ੍ਰੰਤ ਗੁਰੂ ਜੀ ਈ ਸਾਲ ਉਸੀ ਸਦਕਾ ਦੋਵੇਂ ਰਾਜਿਆਂ ਵਿੱਚ ਸਲਾਹ ਹੋਈ ਰਾਜਾ ਚੱਕਰ ਕਬਿ ਸਿੰਘ ਦੇ ਸੱਦੇ ਤੇ ਗੁਰੂ ਜੀ 도ਹਾਟੀ ਤੇ ਤੇਜਪੁਰ ਗਏ ਉੱਤੇ ਗੁਰੂ ਸਾਹਿਬ ਜੀ ਧਾਕਾ ਮidanpur ਬਾਲੇਸਰ ਸਵਰ ਰੂਪਾ বিষ্ণੂਪੁਰ ਬੋਮੋ ਉਹ ਗਿਆ ਰਾਹੀਂ ਵਾਪਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਧਰਤੀ ਦੇ ਰਾਹਾਂ ਦੀ ਨਹੀਂ ਸੀ ਇਹ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲਣ ਵਾਲੀ ਸੀ ਹਰ ਪਿੰਡ ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਕੇ ਜੈ ਜੈਕਾਰ ਕਰ ਰਹੇ ਹਨ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ